ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਸ ਸਮੇਂ ਦੇ ਵਿੱਚੋਂ ਆਪਾਂ ਲੰਘ ਰਹੇ ਹਾਂ, ਇਹ ਸਮਾਂ, ਇਹ ਯੁੱਗ ਨਿੰਦਿਆ ਦਾ ਯੁੱਗ ਹੈ। ਹਰ ਇੱਕ ਦੀ ਬੁਰਾਈ, ਹਰ ਇੱਕ ਦੀ ਨਿੰਦਿਆ ਆਮ ਦੁਨੀਆ ਦੇ ਲੋਕ ਜਿਹੜੇ ਨੇ ਉਹ ਕਰਦੇ ਨੇ। ਦੁਨੀਆ ਦੇ ਲੋਕਾਂ ਨੂੰ ਜਿੱਥੇ ਵੀ ਕਿਸੇ ਦੇ ਵਿੱਚ ਕੋਈ ਬੁਰਾਈ ਨਜ਼ਰ ਆਉਂਦੀ ਹੈ, ਉੱਥੇ ਉਹਦੀ ਨਿੰਦਿਆ ਹੋਣੀ ਸ਼ੁਰੂ ਹੋ ਜਾਂਦੀ ਹੈ। ਕਿਤੇ ਕੋਈ ਮੰਦਾ ਕਰਮ ਹੋਵੇ, ਕਿਸੇ ਨੇ ਮਾੜਾ ਕਰਮ ਕੀਤਾ ਹੋਵੇ, ਉਹਦੀ ਤੇ ਨਿੰਦਿਆ ਹੋਵੇ। ਪਰ ਅਜੋਕੇ ਸਮੇਂ ਦੇ ਵਿੱਚ ਆਪਾਂ ਦੇਖ ਰਹੇ ਹਾਂ, ਜਿਹੜੇ ਚੰਗੇ ਸ਼ੁਭ ਕਰਮ ਨੇ ਉਹਨਾਂ ਦੀ ਵੀ ਨਿੰਦਿਆ ਹੋ ਰਹੀ ਹੈ। ਮਨਮੁਖ ਲੋਕ ਜਿਹੜੇ ਨੇ ਉਹ ਵਿਚਾਰ ਨਹੀਂ ਕਰਨ ਦੇ। ਜਿਹੜੇ ਚੰਗੇ ਸ਼ੁਭ ਕਰਮ ਨੇ, ਧਰਮ ਕਰਮ ਨੇ, ਅਕਾਰਥ ਹੀ ਬਿਨਾਂ ਕੁਛ ਸੋਚੇ ਸਮਝੇ ਹੀ ਲੋਕ ਜਿਹੜੇ ਨੇ ਉਹਨਾਂ ਦੀ ਨਿੰਦਿਆ ਕਰੀ ਜਾ ਰਹੇ ਨੇ। ਪਿੱਛੇ ਜੇ ਆ ਥੋੜ੍ਹੇ ਦਿਨ ਪਹਿਲਾਂ ਇੱਕ ਵੀਡੀਓ ਆਈ ਸੀ, ਬਹੁਤ ਜ਼ਿਆਦਾ ਉਹ ਵਾਇਰਲ ਹੋਈ। ਕੁਛ ਨਿਹੰਗ ਸਿੰਘ ਸੰਪਰਦਾਵਾਂ ਦੇ ਵੱਲੋਂ havan ਜੱਗ ਕੀਤੇ ਜਾ ਰਹੇ ਸਨ। ਉਹਦੇ ਉੱਤੇ ਦੁਨੀਆ ਦੇ ਲੋਕਾਂ ਨੇ ਬਹੁਤ ਜ਼ਿਆਦਾ ਟੀਕਾ ਟਿੱਪਣੀ ਕੀਤੀ। ਨਿੰਦਿਆ ਕਰਨ ਵਾਲਿਆਂ ਨੂੰ ਬਹਾਨਾ ਮਿਲ ਗਿਆ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਆਪਣੇ ਬਚਨਾਂ ਵਿੱਚ ਬਚਨ ਕਰਦੇ ਨੇ ਕਿ ਨਿੰਦਾ ਤੇ ਜਗਤ ਦਾ ਆਹਾਰ ਹੀ ਹੈ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਵੀ ਲਿਖਦੇ ਨੇ, ਅਵਖਦ ਸਭੇ ਕੀਤੀਆਂ ਨਿੰਦਕ ਕਾ ਦਾਰੂ ਨਾਹਿ। ਮੈਂ ਸਾਰੇ ਯਤਨ ਕਰਕੇ ਵੇਖ ਲਏ, ਸਾਰੀਆਂ ਦਵਾਈਆਂ ਕਰਕੇ ਵੇਖ ਲਈਆਂ, ਪਰ ਨਿੰਦਕਾਂ ਦਾ ਦਾਰੂ ਮੇਰੇ ਕੋਲੋਂ ਨਹੀਂ ਬਣਿਆ। ਨਿੰਦਕਾਂ ਦੀ ਦਵਾਈ ਮੈਂ ਨਹੀਂ ਬਣਾ ਸਕਿਆ। ਨਿੰਦਿਆ ਕਰਨ ਵਾਲਿਆਂ ਨੇ ਕੁਛ ਵਿਚਾਰਿਆ ਨਹੀਂ, ਕੁਛ ਸਮਝਿਆ ਨਹੀਂ। ਉਸ havan ਜੱਗ ਦੀ ਬਹੁਤ ਜ਼ਿਆਦਾ ਨਿੰਦਿਆ ਕੀਤੀ ਗਈ ਜੋ ਉਹ ਨਿਹੰਗ ਸਿੰਘ ਸੰਪਰਦਾਵਾਂ ਦੇ ਵੱਲੋਂ havan ਜੱਗ ਕੀਤੇ ਜਾ ਰਹੇ ਸਨ। ਮੈਨੂੰ ਇਹ ਤੇ ਨਹੀਂ ਪਤਾ ਉਹ havan ਜੱਗ ਕਿਸ ਕਾਰਜ ਵਾਸਤੇ ਕੀਤੇ ਜਾ ਰਹੇ ਸਨ। ਹੋ ਸਕਦਾ ਹੈ ਕਿ ਉਹ ਸੰਸਾਰ ਦੀ ਅਮਨ ਸ਼ਾਂਤੀ ਵਾਸਤੇ, ਵਿਸ਼ਵ ਸ਼ਾਂਤੀ ਵਾਸਤੇ ਉਹ havan ਜੱਗ ਕੀਤੇ ਜਾ ਰਹੇ ਹੋਣ, ਪਰ ਅਕਾਰਥ ਹੀ ਲੋਕਾਂ ਨੇ ਉਹਦੇ ਉੱਤੇ ਬਹੁਤ ਜ਼ਿਆਦਾ ਟੀਕਾ ਟਿੱਪਣੀ ਕੀਤੀ, ਬਹੁਤ ਜ਼ਿਆਦਾ ਨਿੰਦਿਆ ਕੀਤੀ ਉਸ havan ਜੱਗ ਦੀ। ਇਹ ਬ੍ਰਾਹਮਣਵਾਦ ਏ, ਇਹ ਬਿਪਰਵਾਦ ਏ, ਇਹ ਬ੍ਰਾਹਮਣੀ ਮੱਤ ਆ। ਕਈ ਕੁੰਟਲਾਂ ਘਿਓ ਜਿਹੜਾ ਹੈ ਇਹਨਾਂ ਨੇ ਉਹ ਅੱਗ ਦੇ ਵਿੱਚ ਪਾ ਦਿੱਤਾ ਹੈ। ਘਿਓ ਤੇ ਬੰਦੇ ਦੇ ਖਾਣ ਵਾਸਤੇ ਬਣਿਆ ਹੋਇਆ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਉਪਦੇਸ਼ਾਂ ਦੇ ਵਿੱਚ ਵੀ ਬਚਨ ਆਉਂਦਾ ਹੈ। ਕਿਸੇ ਸਮੇਂ ਸਤਿਗੁਰੂ ਜੀ ਦੇ ਵੇਲੇ ਵੀ havan ਜੱਗ ਦੀ ਕੁਝ ਲੋਕਾਂ ਨੇ ਨਿੰਦਿਆ ਕੀਤੀ। ਸਤਿਗੁਰੂ ਜੀ ਬਚਨ ਕਰਦੇ ਨੇ ਕਿ ਉਹ ਨਿੰਦਿਆ ਕਰਨ ਵਾਲੇ ਲੋਕ ਜਿਹੜੇ ਨੇ ਉਹਨਾਂ ਨੇ ਇਹ ਗੱਲ ਆਖੀ ਕਿ ਇੰਨੇ ਕੁੰਟਲ ਘਿਓ ਜਿਹੜਾ ਅੱਗ ਦੇ ਵਿੱਚ ਸਾੜ ਦਿੱਤਾ ਹੈ, ਜੇ ਇੰਨਾ ਘਿਓ ਰੇਲ ਦੇ ਬੰਬੇ ਦੇ ਵਿੱਚ ਪਾ ਦਿੱਤਾ ਜਾਂਦਾ ਤੇ ਉਹ ਰੇਲ ਦਿੱਲੀਓਂ ਕਲਕੱਤੇ ਪਹੁੰਚ ਜਾਣੀ ਸੀ।
ਉਹ ਮਨਮੁਖ ਲੋਕਾਂ ਨੂੰ ਪਤਾ ਨਹੀਂ ਕਿ havan ਦੇ ਵਿੱਚ ਕੀ ਸ਼ਕਤੀ ਹੈ। ਇਹ havan ਜਿਹੜਾ ਹੈ, ਇਸ ਨੂੰ ਬ੍ਰਾਹਮਣਵਾਦ, ਬਿਪਰਵਾਦ ਕਹਿ ਕੇ ਇਹਦੀ ਨਿੰਦਿਆ ਕੀਤੀ ਜਾ ਰਹੀ ਹੈ। ਕੋਈ ਸਮਾਂ ਸੀ ਕਿ ਸਿੱਖਾਂ ਦੇ ਵਿੱਚ ਜੇ ਕੋਈ ਬੱਚਾ ਜੰਮ ਪੈਂਦਾ ਸੀ ਤਾਂ ਪੰਡਤਾਂ ਨੂੰ ਬੁਲਾਇਆ ਜਾਂਦਾ ਸੀ। ਪੰਡਤ ਆਉਂਦੇ ਸਨ, ਬ੍ਰਾਹਮਣ ਆਉਂਦੇ ਸਨ। ਬ੍ਰਾਹਮਣ ਸਾਡੇ ਸਮਾਜ ਦੇ ਆਗੂ ਸਨ। ਕੋਈ ਵੀ ਧਰਮ ਕਰਮ ਘਰ ਦੇ ਵਿੱਚ ਕੀਤਾ ਜਾਂਦਾ ਸੀ, ਉਹਦੇ ਵਿੱਚ ਪੰਡਤ ਆਉਂਦੇ ਸਨ। ਪੰਡਤ ਹੀ ਇਹ ਸਾਰਾ ਕਰਮਕਾਂਡ ਕਿਰਿਆ ਕਰਮ ਕਰਦੇ ਸਨ। ਕਿਸੇ ਦਾ ਵਿਆਹ ਹੋਣਾ ਹੈ, ਉਹ ਪੰਡਤ ਆ ਕੇ ਕਰਾਉਂਦੇ ਸਨ। ਕੋਈ ਜੰਮ ਪਿਆ ਤਾਂ ਪੰਡਤ ਆਉਂਦੇ ਸਨ। ਕੋਈ ਮਰ ਜਾਂਦਾ ਸੀ ਤਾਂ ਪੰਡਤ ਆਉਂਦੇ ਸਨ। ਉਹਦਾ ਕਿਰਿਆ ਕਰਮ ਜਿਹੜਾ ਸੀ ਉਹ ਪੰਡਤ ਆਪਣੇ ਹਿਸਾਬ ਦੇ ਨਾਲ ਕਰਿਆ ਕਰਦੇ ਸਨ। ਸਾਡੇ ਸਮਾਜ ਦੇ ਉੱਤੇ ਪੰਡਤਾਂ ਦਾ ਇੱਕ ਤਰੀਕੇ ਦੇ ਨਾਲ ਇਹ ਵੀ ਕਹਿ ਲਵਾਂ ਕਿ ਪੰਡਤਾਂ ਨੇ ਸਮਾਜ ਨੂੰ ਆਪਣੇ ਕਾਬੂ ਵਿੱਚ ਕੀਤਾ ਹੋਇਆ ਸੀ। ਬ੍ਰਾਹਮਣ ਤੇ ਪੰਡਤ ਲੋਕ ਜਿਹੜੇ ਨੇ ਬਹੁਤ ਜ਼ਿਆਦਾ ਲਾਲਚੀ ਹੋ ਚੁੱਕੇ ਸਨ। ਉਹ ਆਪਣੇ ਇਹਨਾਂ ਸ਼ੁਭ ਕਰਮਾਂ ਦੀ ਬਹੁਤ ਜ਼ਿਆਦਾ ਭੇਟਾ ਜਦੋਂ ਲੈਣ ਲੱਗ ਪਏ ਲੋਕਾਂ ਦੇ ਕੋਲੋਂ, ਲੋਕਾਂ ਨੂੰ ਖਾਣ ਲੱਗ ਪਏ ਲੁੱਟ-ਲੁੱਟ ਕੇ, ਉਦੋਂ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਵੇਖਿਆ ਕਿ ਪੰਡਤ ਲੋਕ ਜਿਹੜੇ ਨੇ ਲੋਕਾਂ ਨੂੰ ਲੁੱਟ-ਲੁੱਟ ਕੇ ਖਾਈ ਜਾ ਰਹੇ ਨੇ। ਧਰਮ ਕਰਮ ਦੇ ਨਾਮ ਤੇ, ਕਰਮ ਕਾਂਡਾਂ ਦੇ ਨਾਮ ਤੇ ਲੋਕਾਂ ਨੂੰ ਲੁੱਟ ਰਹੇ ਨੇ। ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਇਹ ਜਿਹੜੇ ਕਰਮ ਕਾਂਡ ਸਨ, ਇਹ ਕਰਮ ਕਾਂਡ ਮਾੜੇ ਨਹੀਂ ਸਨ, havan ਜੱਗ ਮਾੜਾ ਨਹੀਂ ਹੈ। havan ਜੱਗ ਜਿਹੜਾ ਹੈ ਬਹੁਤ ਉੱਤਮ ਕਰਮ ਹੈ। ਜਦੋਂ ਇਸ havan ਜੱਗ ਦੇ ਵਿੱਚ ਘਿਓ ਪੈਂਦਾ ਅਗਨੀ ਦੇ ਵਿੱਚ, ਤੇ ਉਸ ਅਗਨੀ ਦੇ ਵਿੱਚੋਂ ਇੱਕ ਖੁਸ਼ਬੂ ਪ੍ਰਗਟ ਹੁੰਦੀ ਏ। ਉਹ ਜਿਹੜੀ ਆ, ਉਹ ਜਦੋਂ ਘਿਓ ਪਾਇਆ ਜਾਂਦਾ ਅਗਨੀ ਦੇ ਵਿੱਚ, ਉਹ ਦੇਵਤਿਆਂ ਦੀ ਖੁਰਾਕ ਹੈ, ਉਹ ਸ਼ਹੀਦ ਸਿੰਘਾਂ ਦੀ ਖੁਰਾਕ ਆ। ਉਹਦੇ ਨਾਲ ਦੇਵਤੇ ਪ੍ਰਸੰਨ ਹੁੰਦੇ ਨੇ, ਉਹਦੇ ਨਾਲ ਵਾਤਾਵਰਣ ਸ਼ੁੱਧ ਹੁੰਦਾ, ਪ੍ਰਕਿਰਤੀ ਜਿਹੜੀ ਏ ਉਹਦੇ ਨਾਲ ਸ਼ੁੱਧ ਹੁੰਦੀ ਏ, ਉਹਦੇ ਨਾਲ ਬਿਮਾਰੀਆਂ ਖਤਮ ਹੁੰਦੀਆਂ ਨੇ, ਉਹਦੇ ਨਾਲ ਮਹਾਮਾਰੀਆਂ ਖਤਮ ਹੁੰਦੀਆਂ ਨੇ। ਮੈਂ ਅਗਲੀ ਆਉਣ ਵਾਲੀ ਵੀਡੀਓ ਦੇ ਵਿੱਚ ਮੈਂ ਇੱਕ ਹੋਰ ਵੀਡੀਓ ਬਣਾ ਕੇ havan ਦੇ ਉੱਤੇ ਮੈਂ havan ਕਰਨ ਦੇ ਨਾਲ ਕੀ ਫਾਇਦੇ ਹੁੰਦੇ ਨੇ, ਜਿਹੜੇ ਫਾਇਦੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪ ਆਪਣੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਨੇ। ਗਿਆਨੀ ਗਿਆਨ ਸਿੰਘ ਜੀ ਨੇ ਉਹਨਾਂ ਨੂੰ ਪੰਥ ਪ੍ਰਕਾਸ਼ ਦੇ ਵਿੱਚ ਲਿਖਣਾ ਕੀਤਾ ਹੈ। ਉਹ ਵੀ ਮੈਂ ਤੁਹਾਡੇ ਨਾਲ ਇੱਕ ਵੀਡੀਓ ਬਣਾ ਕੇ ਮੈਂ ਜ਼ਿਕਰ ਕਰਾਂਗਾ ਕਿ havan ਕਰਨ ਦੇ ਨਾਲ ਕੀ ਕੀ ਪ੍ਰਾਪਤੀ ਹੁੰਦੀ ਹੈ, ਕਿਹੜੇ-ਕਿਹੜੇ ਫਾਇਦੇ ਹੁੰਦੇ ਨੇ ਮਨੁੱਖ ਨੂੰ। ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਉਹ ਜਿਹੜਾ ਸ਼ੁਭ ਕਰਮ ਸੀ ਨਾ, ਜਦੋਂ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਵੇਖਿਆ ਕਿ ਇਹ ਪੰਡਤ ਲੋਕ ਲੋਕਾਂ ਨੂੰ ਲੁੱਟ-ਲੁੱਟ ਕੇ ਖਾ ਰਹੇ ਨੇ, ਉਸ ਵੇਲੇ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਸਿੱਖਾਂ ਨੂੰ ਇਹ ਹੁਕਮ ਕੀਤਾ ਕਿ ਆਪਾਂ ਇਹ havan ਜੱਗ ਪੰਡਤਾਂ ਦੇ ਕੋਲੋਂ ਕਰਵਾਉਣਾ ਹੀ ਨਹੀਂ। ਇਹ ਜਿਹੜਾ ਸ਼ੁਭ ਕਰਮ ਆ, ਇਹ ਆਪਾਂ ਆਪ ਹੀ ਕਰ ਲੈਣਾ, ਕਿਉਂਕਿ ਪੰਡਤ ਲੋਕ ਆਪੋ ਆਪਣੇ ਧਰਮ ਕਰਮ ਤੋਂ ਬਹੁਤ ਜ਼ਿਆਦਾ ਡਿੱਗ ਚੁੱਕੇ ਸਨ। ਪੰਡਤ ਤੰਬਾਕੂ ਖਾਂਦੇ ਸਨ, ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦਾ ਇੱਕ ਪੰਡਤ ਦਰਸ਼ਨ ਕਰਨ ਵਾਸਤੇ ਆਇਆ ਭੈਣੀ ਸਾਹਿਬ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜਦੋਂ ਉਹ ਪੰਡਤ ਮੱਥਾ ਟੇਕਣ ਲੱਗਾ, ਸਤਿਗੁਰੂ ਬਿਲਾਸ ਦੇ ਵਿੱਚ ਇਹ ਕਥਾ ਹੁੰਦੀ ਹੈ। ਸਤਿਗੁਰੂ ਜੀ ਹੁਕਮ ਕੀਤਾ, ਪੰਡਤ ਜੀ ਥੋੜਾ ਦੂਰ ਰਿਹਾ ਜੇ, ਤੁਸੀਂ ਹੁੱਕਾ ਪੀਂਦੇ ਹੋ, ਤੁਹਾਡੇ ਕੋਲੋਂ ਹੁੱਕੇ ਦਾ ਮੁਸ਼ਕ ਆਉਂਦਾ ਹੈ। ਕਿਉਂਕਿ ਜਿਹੜਾ ਬੰਦਾ ਤੰਬਾਕੂ ਦਾ ਸੇਵਨ ਕਰਦਾ ਹੈ ਉਹਦੇ ਕੋਲੋਂ ਤੰਬਾਕੂ ਦਾ ਮੁਸ਼ਕ ਆਉਂਦਾ ਹੈ। ਜਿਹੜਾ ਬੀੜੀ ਪੀਂਦਾ ਹੈ ਨਾ, ਜਿਹੜਾ ਸਿਗਰਟ ਪੀਂਦਾ ਹੈ, ਉਹਦੇ ਕੋਲੋਂ ਤੰਬਾਕੂ ਦੀ ਮੁਸ਼ਕ ਆਉਂਦੀ ਹੈ। ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਫਿਰ ਉਸ ਪੰਡਤ ਨੂੰ ਸਕੰਦ ਪੁਰਾਣ ਜਿਹੜਾ ਸੀ ਨਾ ਕੱਢ ਕੇ ਵਿਖਾਇਆ। ਸਕੰਦ ਪੁਰਾਣ ਦਾ ਉਹ ਪੇਜ ਕੱਢ ਕੇ ਉਸ ਪੰਡਤ ਨੂੰ ਵਿਖਾਇਆ ਕਿ ਪੰਡਤ ਜੀ ਆਹ ਵੇਖੋ, ਆਹ ਤੁਹਾਡਾ ਹੀ ਗ੍ਰੰਥ ਆ, ਤੁਹਾਡੇ ਹੀ ਪੁਰਾਣ ਨੇ ਸਕੰਦ ਪੁਰਾਣ। ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਉਹਨੂੰ ਵਿਖਾਇਆ ਕਿ ਆਹ ਤੁਹਾਡੇ ਹੀ ਪੁਰਾਣ ਦੇ ਵਿੱਚ ਲਿਖਿਆ ਹੋਇਆ ਹੈ ਕਿ ਜਿਹੜਾ ਪੰਡਤ ਹੋ ਕੇ, ਬ੍ਰਾਹਮਣ ਹੋ ਕੇ ਜਿਹੜਾ ਤੰਬਾਕੂ ਦਾ ਸੇਵਨ ਕਰਦਾ ਹੈ, ਉਹ ਉਸੇ ਹੀ ਨਗਰ ਦਾ, ਉਸੇ ਹੀ ਗ੍ਰਾਮ ਦਾ ਉਹ ਸੂਰ ਬਣਦਾ ਹੈ। ਤੇ ਉਹ ਸੂਰ ਦੀ ਜੂਨ ਦੇ ਵਿੱਚ ਉਦੋਂ ਤੱਕ ਪਿਆ ਰਹਿੰਦਾ ਹੈ ਜਿੰਨੀ ਦੇਰ ਤੱਕ ਚੰਦਰਮਾ ਤੇ ਸੂਰਜ ਨੇ। ਇਹ ਕਥਾ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਜੀ ਦੇ ਉਪਦੇਸ਼ਾਂ ਦੇ ਵਿੱਚ ਵੀ ਆਉਂਦੀ ਹੈ, ਮੈਂ ਲਾਲ ਇਹ ਰਤਨ ਦੇ ਵਿੱਚ ਪੜ੍ਹੀ ਹੋਈ ਹੈ। ਪੰਡਤ ਜਿਹੜੇ ਸਨ ਆਪੋ ਆਪਣੇ ਧਰਮ ਕਰਮ ਤੋਂ ਡਿੱਗ ਚੁੱਕੇ ਸਨ, ਹੁੱਕੇ ਪੀਂਦੇ ਸਨ, ਤੰਬਾਕੂ ਖਾਂਦੇ ਸਨ। ਤੇ ਇਹੋ ਜਿਹੇ ਤੰਬਾਕੂ ਖਾਣ ਵਾਲੇ ਬੰਦੇ ਦਾ ਕੀਤਾ ਹੋਇਆ ਕੋਈ ਵੀ ਕਰਮਕਾਂਡ ਜਿਹੜਾ ਉਹ ਕਿਵੇਂ ਸਿਰੇ ਚੜ੍ਹੇਗਾ, ਉਹ ਨਿਸ਼ਫਲ ਆ, ਉਹਦਾ ਕੋਈ ਫਲ ਨਹੀਂ ਮਿਲਣਾ। ਫਿਰ ਦੂਸਰਾ ਲੋਕਾਂ ਨੂੰ ਲੁੱਟ-ਲੁੱਟ ਕੇ ਖਾ ਰਹੇ ਸਨ। ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਸਿੱਖਾਂ ਨੂੰ ਹੁਕਮ ਕੀਤਾ, ਭਾਈ ਆਪਾਂ ਆਪ ਹੀ ਬਾਣੀਆਂ ਪੜ੍ਹ ਕੇ, ਉਹ ਬਾਣੀਆਂ ਜਿਹੜੀਆਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜਦੋਂ ਨੈਣਾ ਦੇਵੀ ਦੇ ਟਿੱਲੇ ਤੇ havan ਜੱਗ ਆਰੰਭ ਕੀਤਾ ਸੀ, ਪੰਡਤ ਕੇਸੋਦਾਸ ਆਇਆ ਸੀ ਪੰਡਤਾਂ ਨੂੰ ਲੈ ਕੇ, ਪੰਡਤ ਕੇਸੋਦਾਸ ਦੇ ਪ੍ਰਬੰਧ ਹੇਠ ਉਹ havan ਜੱਗ ਆਰੰਭ ਹੋਇਆ ਸੀ। ਪੰਡਤ ਕੇਸੋਦਾਸ ਦਾ ਇਹ ਕਹਿਣਾ ਸੀ ਕਿ havan ਜੱਗ ਦੇ ਵਿੱਚੋਂ ਸ਼ਕਤੀ ਪ੍ਰਗਟ ਹੋਏਗੀ ਤੇ ਉਹ ਸ਼ਕਤੀ ਪ੍ਰਗਟ ਹੋ ਕੇ ਤੁਹਾਨੂੰ ਪੰਥ ਦੀ ਸਿਰਜਣਾ ਦਾ ਵਰ ਦੇਵੇਗੀ, ਤੁਹਾਡੀ ਸਹਾਇਤਾ ਕਰੇਗੀ। ਇੱਕ ਸਾਲ ਜਦੋਂ ਹੋ ਗਿਆ havan ਜੱਗ ਕਰਦਿਆਂ ਨੂੰ, ਮੰਤਰ ਪੜ੍ਹਦਿਆਂ ਨੂੰ, ਚੰਗਾ ਛਕਦਿਆਂ ਛਕਾਉਂਦਿਆਂ ਨੂੰ ਪੰਡਤਾਂ ਨੂੰ, ਪੰਡਤ ਲੋਕ ਤੇ ਚਾਹੁੰਦੇ ਨੇ havan ਜੱਗ ਹੁੰਦੇ ਰਹਿਣ ਤੇ ਸਾਨੂੰ ਵਧੀਆ ਛਕਣ ਛਕਾਉਣ ਨੂੰ ਮਿਲਦਾ ਰਹੇ, ਵਧੀਆ ਬਿਸਤਰੇ ਸਾਨੂੰ ਸੌਣ ਵਾਸਤੇ ਮਿਲਦੇ ਰਹਿਣ। ਬਿਕਰਮੀ ਸੰਮਤ 1755 ਦੇ ਨਵਰਾਤਰਿਆਂ ਨੂੰ ਇਹ havan ਜੱਗ ਸ਼ੁਰੂ ਹੋਇਆ ਸੀ। ਇੱਕ ਸਾਲ ਹੋ ਗਿਆ, ਬਿਕਰਮੀ ਸੰਮਤ 1756 ਦੇ ਨਵਰਾਤਰੇ ਆ ਗਏ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਪੰਡਤ ਕੇਸੋਦਾਸ ਨੂੰ ਆਵਾਜ਼ ਮਾਰ ਕੇ ਪੁੱਛਦੇ ਨੇ, ਪੰਡਤ ਕੇਸੋਦਾਸ, ਤੂੰ ਤੇ ਆਖਦਾ ਸੀ ਕਿ ਇਸ havan ਜੱਗ ਦੇ ਵਿੱਚੋਂ ਸ਼ਕਤੀ ਪ੍ਰਗਟ ਹੋਵੇਗੀ ਤੇ ਉਹ ਮੈਨੂੰ ਪੰਥ ਦੀ ਸਿਰਜਣਾ ਦਾ ਵਰ ਦੇਵੇਗੀ। ਤੇ ਉਹ ਪੰਡਤ ਕੇਸੋਦਾਸ ਉਹਨੇ ਬਹਾਨਾ ਬਣਾਇਆ ਕਿ ਉਹ ਸ਼ਕਤੀ ਜਿਹੜੀ ਹੈ ਤਾਂ ਪ੍ਰਗਟ ਨਹੀਂ ਹੋ ਰਹੀ, ਉਹ ਕਿਸੇ ਮਹਾਪੁਰਸ਼ ਦੀ ਬਲੀ ਮੰਗਦੀ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕੀਤਾ ਕਿ ਜੇ ਉਹ ਕਿਸੇ ਮਹਾਪੁਰਸ਼ ਦੀ ਬਲੀ ਮੰਗਦੀ ਹੈ ਤੇ ਤੇਰੇ ਨਾਲੋਂ ਵੱਡਾ ਮਹਾਪੁਰਸ਼ ਹੋਰ ਕਿਹੜਾ ਹੈ?
ਤੇਰੀ ਹੀ ਬਲੀ ਦੇ ਦਿੰਨੇ ਆਂ, ਜਦੋਂ ਸ਼ਕਤੀ ਪ੍ਰਗਟ ਹੋਏਗੀ, ਦੇਵੀ ਪ੍ਰਗਟ ਹੋਏਗੀ, ਉਹਨੂੰ ਕਹਿ ਕੇ ਤੈਨੂੰ ਫੇਰ ਜਿਉਂਦਾ ਕਰ ਲਵਾਂਗੇ, ਤੇਰੀ ਹੀ ਬਲੀ ਦੇ ਦਿੰਨੇ ਆਂ। ਇਹ ਗੱਲ ਸੁਣ ਕੇ ਪੰਡਤ ਕੇਸੋ ਦਾਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਲਘੂ ਸ਼ੰਕਾ ਦੇ ਬਹਾਨੇ ਜਿਉਂ ਨੈਣਾ ਦੇਵੀ ਦੇ ਟਿੱਲੇ ਤੋਂ ਉਤਰਿਆ ਤੇ ਆਪਣੀ ਦਕਸ਼ਨਾ ਲੈਣ ਵੀ ਨਾ ਆਇਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ 13 ਪਹਿਰ ਤੱਕ ਪੰਡਤ ਕੇਸੋ ਦਾਸ ਦੀ ਉਡੀਕ ਕਰਦੇ ਰਹੇ। ਪੰਡਤ ਕੇਸੋ ਦਾਸ ਨਾ ਆਇਆ ਤੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪਣੀਆਂ ਸਵੈ ਰਚਿਤ ਬਾਣੀਆਂ, ਜਿਹੜੀਆਂ ਸੱਚੇ ਪਾਤਸ਼ਾਹ ਪਾਉਂਟਾ ਸਾਹਿਬ ਦੀ ਧਰਤੀ ਤੇ ਪਹਿਲਾਂ ਹੀ ਜਿਨ੍ਹਾਂ ਦੀ ਰਚਨਾ ਕਰ ਲਈ ਸੀ, ਉਹਨਾਂ ਬਾਣੀਆਂ ਦਾ ਪਾਠ ਕਰਦੇ ਰਹੇ। ਜਾਪ ਸਾਹਿਬ, ਚੰਡੀ ਦੀ ਵਾਰ, ਉਗਰਦੰਤੀ, ਚੰਡੀ ਚਰਿੱਤਰ ਦੂਸਰਾ, ਅਕਾਲ ਉਸਤਤ, ਜਪਜੀ ਸਾਹਿਬ, ਜਿਹੜੀਆਂ ਬਾਣੀਆਂ ਅੱਜ ਅਸੀਂ havan ਦੇ ਵਿੱਚ ਪੜ੍ਹਦੇ ਹਾਂ, ਉਹ ਬਾਣੀਆਂ ਦਾ 13 ਪਹਿਰ ਤੱਕ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਪਾਠ ਕਰਦੇ ਰਹੇ। ਜਦੋਂ 13 ਪਹਿਰ ਤੱਕ ਉਡੀਕਣ ਤੇ ਵੀ ਪੰਡਤ ਕੇਸੋਦਾਸ ਨਾ ਆਇਆ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਾਰੀ havan ਸਮੱਗਰੀ ਇਕੱਠੀ ਹੀ ਜਿਹੜੀ ਸੀ havan ਕੁੰਡ ਦੇ ਵਿੱਚ ਸੁੱਟ ਦਿੱਤੀ। ਵੱਡਾ ਪ੍ਰਕਾਸ਼ ਹੋਇਆ, ਉਸ ਪ੍ਰਕਾਸ਼ ਦੇ ਵਿੱਚ ਉਹ ਆਦਿ ਸ਼ਕਤੀ ਪ੍ਰਗਟ ਹੁੰਦੀ ਹੈ। ਕਿਹੜੀ ਆਦਿ ਸ਼ਕਤੀ? ਜਿਹਦੇ ਵਾਸਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਲਿਖਦੇ ਨੇ ਚੰਡੀ ਦੀ ਵਾਰ ਦੀ ਦੂਸਰੀ ਪੌੜੀ ਦੇ ਵਿੱਚ, ਖੰਡਾ ਪ੍ਰਿਥਮੈ ਸਾਜ ਕੈ ਜਿਨ ਸਭ ਸੈਸਾਰ ਉਪਾਇਆ, ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤੀ ਦਾ ਖੇਲ ਰਚਾਏ ਬਣਾਇਆ, ਸਿੰਧੂ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ, ਸਿਰਜੇ ਦਾਨੂ ਦੇਵਤੇ ਤਿਨ ਅੰਦਰ ਬਾਦ ਰਚਾਇਆ, ਤੈ ਹੀ ਦੁਰਗਾ ਸਾਜ ਕੈ ਦੈਤਾਂ ਦਾ ਨਾਸ ਕਰਾਇਆ, ਤੈਥੋਂ ਹੀ ਬਲਰਾਮ ਲੈ ਨਾਲ ਬਾਣਾ ਦੇਹ ਸਰਕਾਇਆ, ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ, ਬੜੇ ਬੜੇ ਮੁਨਿ ਦੇਵਤੇ ਕਈ ਜੁਗ ਤਿਨੀ ਤਨ ਤਾਇਆ, ਕਿਨੀ ਤੇਰਾ ਅੰਤ ਨਾ ਪਾਇਆ। ਉਸ ਆਦਿ ਸ਼ਕਤੀ ਨੇ ਪ੍ਰਗਟ ਹੋ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਪੰਥ ਦੀ ਸਿਰਜਣਾ ਦਾ ਵਰ ਦਿੱਤਾ। ਇੱਕ ਕਿਰਪਾਨ ਸੱਚੇ ਪਾਤਸ਼ਾਹ ਨੂੰ ਦਿੱਤੀ, ਜਿਹੜੀ ਕਿਰਪਾਨ ਲੈ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੈਣਾ ਦੇਵੀ ਦੇ ਟਿੱਲੇ ਤੋਂ ਉਤਰੇ ਸਨ। ਉਹੀ ਬਾਣੀਆਂ ਜਿਹੜੀਆਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ havan ਕੁੰਡ ਤੇ ਪੜ੍ਹੀਆਂ ਸਨ, ਉਹੀ ਬਾਣੀਆਂ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ havan ਕੁੰਡ ਤੇ ਬੈਠ ਕੇ ਸਿੱਖਾਂ ਨੂੰ ਪੜ੍ਹਨ ਦਾ ਆਦੇਸ਼ ਦਿੱਤਾ, ਹੁਕਮ ਕੀਤਾ। ਉਹੀ ਬਾਣੀਆਂ ਪੜ੍ਹ ਕੇ havan ਕੀਤਾ ਗਿਆ। ਉਹੀ ਬਾਣੀਆਂ ਪੜ੍ਹ ਕੇ ਅੱਜ ਵੀ ਨਾਮਧਾਰੀ ਸੰਪਰਦਾ ਦੇ ਵਿੱਚ ਉਸੇ ਤਰ੍ਹਾਂ havan ਕੀਤਾ ਜਾਂਦਾ ਉਸ ਮਰਿਆਦਾ ਦੇ ਨਾਲ। ਚੰਡੀ ਚਰਿੱਤਰ ਦੂਸਰਾ, ਚੰਡੀ ਦੀ ਵਾਰ, ਉਗਰਦੰਤੀ, ਅਕਾਲ ਉਸਤਤ, ਜਾਪ ਸਾਹਿਬ ਤੇ ਜਪਜੀ ਸਾਹਿਬ। ਪੰਜ ਸਿੰਘ ਜਿਹੜੇ ਨੇ ਇਹ ਬਾਣੀਆਂ ਪੜ੍ਹਦੇ ਨੇ, ਦੋ ਸਿੰਘ ਜਿਹੜੇ ਨੇ ਉਹ ਭਜਨ ਕਰਦੇ ਨੇ। ਇੱਕ ਸਿੰਘ ਜਿਹੜਾ ਹੈ ਉਹ ਘਿਓ ਦੀ ਆਹੂਤੀ ਪਾਉਂਦਾ ਹੈ ਤੇ ਦੂਸਰਾ ਸਿੰਘ ਜਿਹੜਾ ਹੈ ਉਹ ਜਲ ਦਾ ਛੱਟਾ ਦਿੰਦਾ ਹੈ। ਇਹ ਦੋਵੇਂ ਸਿੰਘ ਜਿਹੜੇ ਨੇ ਭਜਨ ਕਰਦੇ ਨੇ, ਬਾਕੀ ਪੰਜ ਸਿੰਘ ਜਿਹੜੇ ਨੇ ਉਹ ਬਾਣੀਆਂ ਦਾ ਪਾਠ ਕਰਦੇ ਨੇ, ਸੱਤ ਸਿੰਘ ਜਿਹੜੇ ਨੇ havan ਦੇ ਵਿੱਚ ਲੱਗਦੇ ਨੇ।
ਇਸ ਤਰ੍ਹਾਂ ਇਹ ਬਾਣੀਆਂ ਪੜ੍ਹ ਕੇ ਜਿਹੜਾ ਇਹ ਚੰਗਾ ਸ਼ੁਭ ਕਰਮ ਜਿਹੜਾ ਹੈ ਉਹ ਕੀਤਾ ਜਾਂਦਾ, ਜਿਹਨੂੰ ਅਸੀਂ ਵਿਪਰਵਾਦ, ਜਿਹਨੂੰ ਅਸੀਂ ਬ੍ਰਾਹਮਣਵਾਦ ਕਹਿ ਕੇ ਜਿਹਦੀ ਬਹੁਤ ਜ਼ਿਆਦਾ ਨਿੰਦਿਆ ਕਰਨ ਡਏ ਹਾਂ। ਇਹ havan ਜੱਗ ਜਿਹੜਾ ਹੈ, ਇਹ havan ਜੱਗ ਜਿਹਦੇ ਵਾਸਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਵੀ ਲਿਖਦੇ ਨੇ ਆਪਣੀ ਬਾਣੀ ਵਿੱਚ। ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਲਿਖਦੇ ਨੇ, ਤੇਤੋ ਘੇ ਹੋਮ ਜਗ ਸਦ ਪੂਜਾ ਪਈਐ ਕਾਰਜ ਸੋਹੈ। ਉਹ ਘਿਓ ਜਦੋਂ ਅੱਗ ਦੇ ਵਿੱਚ ਪੈਂਦਾ ਹੈ ਤੇ ਸਾਰੇ ਕਾਰਜ ਜਿਹੜੇ ਨੇ ਸੋਭਦੇ ਨੇ। ਅਸੀਂ ਉਸ havan ਜੱਗ ਦੀ ਨਿੰਦਿਆ ਕਰਨ ਲੱਗ ਪਏ, ਅਸੀਂ ਕਿੱਧਰ ਨੂੰ ਤੁਰ ਪਏ ਹਾਂ? ਇਹ ਬ੍ਰਾਹਮਣਵਾਦ ਕਿੱਥੋਂ ਹੈ? ਇਹ ਵਿਪਰਵਾਦ ਕਿਹੜੇ ਪਾਸਿਓਂ ਹੈ? ਵਿਪਰਵਾਦ ਦੇ ਵਿੱਚੋਂ ਕੱਢ ਕੇ ਇਹ ਚੰਗਾ ਸ਼ੁਭ ਕਰਮ ਜਿਹੜਾ ਸੀ ਉਹਨਾਂ ਦੇ ਕੋਲੋਂ ਲਿਆ ਕੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਉਹਨਾਂ ਦੇ ਕੋਲੋਂ ਇਹ ਕਰਮ ਡਿੱਗ ਚੁੱਕੇ ਸਨ। ਇਹ ਚੰਗੇ ਸ਼ੁਭ ਕਰਮ, ਰਿਸ਼ੀਆਂ ਮੁਨੀਆਂ ਦੇ ਸ਼ੁਭ ਕਰਮ, ਸਤਯੁਗ ਦੀ ਇਹ ਰੀਤੀ ਜਿਹੜੀ ਸੀ, ਇਹ ਸਤਯੁਗ ਦੇ ਉੱਤਮ ਕਰਮ ਜਿਹੜੇ ਸਨ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਸਿੱਖਾਂ ਨੂੰ ਲਿਆ ਕੇ ਦਿੱਤੇ। ਇਸ havan ਜੱਗ ਦੀ ਬਹੁਤ ਜ਼ਿਆਦਾ ਮਹਾਨਤਾ ਹੈ। ਕੀ ਕੀ ਇਸ havan ਜੱਗ ਦੇ ਨਾਲ ਸਾਨੂੰ ਮਿਲਦਾ ਹੈ, ਕਿਹੜੇ-ਕਿਹੜੇ ਫਲ ਮਿਲਦੇ ਨੇ, ਇਹਦੇ ਨਾਲ ਕੀ ਕੀ ਪ੍ਰਾਪਤ ਹੁੰਦਾ ਹੈ। ਬਹੁਤ ਵੱਡਾ ਇਸ havan ਜੱਗ ਦਾ ਮਹਾਤਮ ਜਿਹੜਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਲਿਖਿਆ ਹੈ, ਉਹ ਮੈਂ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸਾਂਝਾ ਕਰਾਂਗਾ। ਅੱਜ ਵਾਸਤੇ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ। ਨਾ ਸਮਝੀ ਦੇ ਵਿੱਚ ਆ ਕੇ ਆਪਾਂ ਇਸ ਕਰਮ ਨੂੰ, ਸ਼ੁਭ ਕਰਮ ਨੂੰ ਆਪਾਂ ਇਹਦੀ ਨਿੰਦਿਆ ਨਾ ਕਰੀਏ। ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀਆਂ ਬਾਣੀਆਂ ਪੜ੍ਹ ਕੇ ਹੀ ਉਹਨਾਂ ਨਿਹੰਗ ਸਿੰਘਾਂ ਨੇ havan ਕੀਤਾ ਹੈ। ਸਾਨੂੰ ਸਿੱਖਾਂ ਨੂੰ ਇਹਦੀ ਨਿੰਦਿਆ ਨਹੀਂ ਕਰਨੀ ਚਾਹੀਦੀ। ਸਭ ਸੰਪਰਦਾਵਾਂ ਦੀ ਆਪਣੀ ਆਪਣੀ ਮਰਿਆਦਾ ਹੈ, ਆਪਾਂ ਕਿਸੇ ਦੇ ਵੀ ਨਿੰਦਿਆ ਨਾ ਕਰੀਏ। ਇਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਬਗੀਚਾ ਹੈ, ਬਾਗ ਹੈ। ਬਾਗ ਦੇ ਵਿੱਚ ਇੱਕੋ ਜਿਹੇ ਫੁੱਲ ਹੋਣ ਤੇ ਬਾਗ ਚੰਗਾ ਨਹੀਂ ਲੱਗਦਾ। ਉਸ ਬਾਗ ਦੇ ਵਿੱਚ ਜਦੋਂ ਅਲੱਗ-ਅਲੱਗ ਫੁੱਲ ਖਿੜਦੇ ਨੇ ਤਾਂ ਉਹ ਬਾਗ ਜਿਹੜਾ ਸੋਹਣਾ ਲੱਗਦਾ, ਸੋਭਾ ਪਾਉਂਦਾ ਹੈ। ਇਹ ਸਾਰੀ ਫੁਲਵਾੜੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਹੈ। ਭਾਵੇਂ ਕੋਈ ਅਕਾਲੀ ਹੈ, ਕੋਈ ਨਿਹੰਗ ਸਿੰਘ ਹੈ, ਕੋਈ ਹੋਤੀ ਮਰਦਾਨ ਵਾਲਾ ਹੈ, ਕੋਈ ਰਾੜਾ ਸਾਹਿਬ ਵਾਲਾ ਹੈ, ਕੋਈ ਨਾਨਕਸਰ ਵਾਲਾ ਹੈ, ਕੋਈ ਨਾਮਧਾਰੀ ਹੈ, ਸਾਰੇ ਹੀ ਆਪਾਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਫੁਲਵਾੜੀ ਹਾਂ। ਆਪਾਂ ਇੱਕ ਦੂਸਰੇ ਦੀ ਨਿੰਦਿਆ ਨਾ ਕਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅਗਲੀ ਵੀਡੀਓ ਦੇ ਵਿੱਚ havan ਦੀ ਮਹਾਨਤਾ, havan ਦਾ ਮਹਾਤਮ ਜਿਹੜਾ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਸਤਿ ਸ੍ਰੀ ਅਕਾਲ, ਧੰਨਵਾਦ। ਇਸ ਜਾਣਕਾਰੀ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ।